ਸੁੱਕਾ ਰੱਖਿਆ ਦੇਖੀਂ
ਨਾਰਾਂ ਦੀ ਜਦ ਆਈ। ਉੱਚਾ ਚੁਬਾਰਾ ਟੰਗਿਆ, ਉਹ ਟੈਂਕ ਨਦੀ ਦੇ ਵਿੱਚ ਪੈ ਗਿਆ, ਮੈਨੂੰ ਫੇਰ ਬਣਾਉਣਾ ਪੈ ਗਿਆ ਵੇ ਜੱਟ ਰੋਜ਼ ਹਸ਼ਰ ਦਿਆ ਜਾਵਣਾ।
ਸੁੱਕਾ ਰੱਖਿਆ ਦੇਖੀਂ
ਨਾਰਾਂ ਦੀ ਜਦ ਆਈ।
ਉਂਗਲ ਵੱਟ ਮਾਰ ਕੇ ਵਿੱਚ
ਡੋਲੀ ਦੇ ਬਹਿ ਗਈ ਏ।
ਚੱਕੀ ਜਾਵੇ ਜਾਣੀ
ਦੇਵੇ ਜ਼ਹਿਰ ਦਿਖਾਈ।
ਜੀ ਤਾਂ ਕਰਦਾ ਜੱਟਾ ਤੇਰਾ ਮੈਂ ਸਦਕੇ ਤੇਰੀ ਕਾਰਨ ਛੋਟੀ
ਵਿਆਹ ਕਰਵਾਉਣੇ ਨੂੰ। ਮੈਂ ਮਾਲਾ ਲਟਕਾਈ।
ਧੜੱਕੇ ਨਾਲ ਭਰਿਆ ਔਰ ਜਿਹੜਾ ਕਿ ਪੁਰਾਤਨ ਬੋਹੜ ਹੈ ਦੂਲਿਆਂ ਵਾਲੇ ਟੋਭੇ ਤੇ ਸਥਿਤ, ਉੱਥੇ ਪੁਰਾਤਨ ਵਿਰਸੇ ਨਾਲ ਸੰਬੰਧਿਤ ਜਿਹੜੇ ਕਿ ਵਿਰਸੇ ਦੀਆਂ ਅਲੋਪ ਹੋ ਰਹੀਆਂ ਵੰਨ ਸੁਵੰਨਗੀਆਂ, ਜਿਨ੍ਹਾਂ ਨੂੰ ਮੁੜ ਸੁਰਜੀਤ ਕਰਨ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਸਾਹਿਤਕਾਰ ਔਰ ਲੋਕ ਕਲਾਵਾਂ ਦੇ ਨਾਲ ਲੰਮੇ ਚਿਰ ਤੋਂ ਜੁੜੇ ਹੋਏ ਚੇਅਰਮੈਨ ਨਵਜੋਤ ਸਿੰਘ ਜੀ ਜਰਗ, ਤੁਹਾਡਾ ਹਾਰਦਿਕ ਸਵਾਗਤ ਹੈ। ਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਦੇ ਇਸ ਮੇਲੇ ਦੇ ਬਾਰੇ?
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਮੈਂ ਜਰਗ ਦੇ ਇਸ ਪਾਵਨ ਮੇਲੇ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਜਿਹੜਾ ਇੱਥੇ ਅਖਾੜਾ ਜਿਹਦਾ ਤੁਸੀਂ ਹੁਣੇ ਆਨੰਦ ਮਾਣ ਕੇ ਹਟੇ ਹੋ, ਜਿੱਥੇ ਵਿਰਾਸਤੀ ਗਾਇਕੀ ਦਾ ਅਖਾੜਾ ਲੱਗਦਾ, ਉਸ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਜਿਹੜੇ ਵਿਰਾਸਤੀ ਗਾਇਕੀ ਦੇ ਧੁਰੰਧਰ ਗਾਇਕ ਨੇ, ਭਾਵੇਂ ਉਹ ਤੂੰਬੇ ਅਲਗੋਜ਼ੇ ਵਾਲੇ ਹੋਣ, ਭਾਵੇਂ ਲੋਕ ਢਾਡੀ ਕਲਾ ਵਾਲੇ ਹੋਣ, ਤਾਂ ਉਹ ਇੱਥੇ ਪਹੁੰਚਦੇ ਨੇ। ਅੱਜ ਪੰਜਾਬ ਦੇ ਚੋਟੀ ਦੇ ਜਿਹੜੇ ਇਸ ਦੋਵਾਂ ਜਿਹੜੀਆਂ ਵੰਨਗੀਆਂ ਦੇ ਨਾਲ ਜੁੜੇ ਹੋਏ ਲਗਭਗ 14-15 ਜਿਹੜੇ ਜੁੱਟ ਨੇ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਇੱਕ ਦੂਜੇ ਨਾਲ ਅੜ ਕੇ ਪੂਰਾ ਕਲਾ ਦਾ ਪ੍ਰਦਰਸ਼ਨ ਕਰਿਆ। ਮੈਂ ਸਮਝਦਾ ਵੀ ਅਸੀਂ ਜਿੱਡੀਆਂ ਵੀ ਮਰਜ਼ੀ ਉੱਚੀਆਂ ਮੰਜ਼ਿਲਾਂ ਉਸਾਰ ਲਈਏ, ਮਹਿਲ ਪਾ ਲਈਏ, ਜੇ ਨੀਹਾਂ ਮਜ਼ਬੂਤ ਨਹੀਂ ਹੋਣਗੀਆਂ ਤਾਂ ਉਹ ਸਥਿਰ ਨਹੀਂ ਰਹਿੰਦੀਆਂ। ਸੋ ਸਾਡੀਆਂ ਨੀਹਾਂ, ਸਾਡੀਆਂ ਜੋ ਜੜ੍ਹਾਂ ਨੇ, ਸਾਡੀ ਵਡਮੁੱਲੀ ਵਿਰਾਸਤ ਆ, ਜਿਹਦੇ ਤੇ ਸਾਨੂੰ ਮਾਣ ਆ ਤੇ ਮਾਣ ਹੋਣਾ ਚਾਹੀਦਾ। ਪੂਰੀ ਦੁਨੀਆ ਵਿੱਚ ਇਸ ਵਿਰਾਸਤ ਦੇ ਹਾਣ ਦੀ ਮੇਲ ਦੀ ਕੋਈ ਵਿਰਾਸਤ ਨਹੀਂ। ਸੋ ਵਿਰਾਸਤੀ ਅਖਾੜਾ ਇੱਥੇ ਲੱਗਿਆ ਤੇ ਬਹੁਤ ਜਿਹੜਾ ਲਗਭਗ 6 ਵੱਜ ਗਏ ਆ ਹੁਣ, ਇਹ 11:30 ਵਜੇ 11 ਸ਼ੁਰੂ ਹੋ ਗਿਆ ਸੀਗਾ। ਮੰਨ ਕੇ ਚਲੋ ਵੀ 6 ਘੰਟੇ ਦਾ, 6.5 ਘੰਟੇ ਦਾ ਜਿਹੜਾ ਲਗਾਤਾਰ ਵਿਰਾਸਤੀ ਗਾਇਕੀ ਦਾ ਜਿਹੜਾ ਨਿਰੰਤਰ ਪ੍ਰਵਾਹ ਚੱਲਿਆ ਤੇ ਸਰੋਤਿਆਂ ਨੇ ਦਾਦ ਵੀ ਦਿੱਤੀ ਆ, ਮਾਣ ਸਨਮਾਨ ਵੀ ਕਰਿਆ ਜੀ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹੋ ਜਿਹੇ ਮੇਲੇ ਲੱਗਦੇ ਰਹਿਣ ਤੇ ਵਿਰਾਸਤੀ ਕਲਾ ਪ੍ਰਫੁੱਲਤ ਹੁੰਦੀ ਰਹੇ।
ਨਵਜੋਤ ਸਿੰਘ ਜੀ, ਜਿਹੜੇ ਕਿ ਅਜੋਕੀ ਗਾਇਕੀ ਆ, ਉਹਦੇ ਵਿੱਚ ਲੱਚਰਤਾ ਤੇ ਨੰਗੇਜਪਣਾ ਦਿਨੋਂ ਦਿਨ ਹੀ ਵੱਧ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਜਿਹੜੀ ਸੰਗੀਤ ਦੀ ਬਹੁਤ ਵੱਡੀ ਅਹਿਮੀਅਤ ਆ। ਅਗਰ ਗੁਰੂ ਗ੍ਰੰਥ ਸਾਹਿਬ ਨੂੰ ਰਾਗਬੱਧ ਕਰਿਆ ਗਿਆ ਗੁਰੂ ਸਾਹਿਬਾਨਾਂ ਵੱਲੋਂ, ਤਾਂ ਉਹ ਸੰਗੀਤ ਦੀ ਅਹਿਮੀਅਤ ਨੂੰ ਦੇਖ ਕੇ ਕੀਤਾ ਗਿਆ। ਸੰਗੀਤ ਦੇ ਜਿਹੜੇ ਰਾਹੀਂ ਬੋਲ ਨੇ ਕੋਈ ਵੀ ਲਿਖੇ ਹੋਏ, ਉਹ ਸਿੱਧੇ ਤੁਹਾਡੇ ਅੰਦਰ ਉਤਰ ਜਾਂਦੇ ਨੇ। ਇਸੇ ਤਰ੍ਹਾਂ ਪੰਜਾਬ, ਜਿਹਨੂੰ ਅੱਜ ਤੋਂ 30-35 ਸਾਲ ਪਹਿਲਾਂ ਪਿੱਛੇ ਚਲੇ ਜਾਈਏ, ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਨੂੰ ਬਹਾਦਰਾਂ ਦੀ ਕੌਮ, ਪੰਜਾਬੀਆਂ ਨੂੰ ਮਿਹਨਤਕਸ਼ਾਂ ਦੀ ਕੌਮ ਕਿਹਾ ਜਾਂਦਾ ਸੀ। ਪਰ ਪਿਛਲੇ 20 ਕੁ ਸਾਲਾਂ 'ਚ ਹੀ ਪੰਜਾਬੀਆਂ ਦੇ ਜਿਹੜੇ ਕਿਰਦਾਰ ਦੇ ਉੱਤੇ ਕਈ ਕਿਸਮ ਦੇ ਛਿੱਟੇ ਧੱਬੇ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਲੱਚਰ ਗਾਇਕ ਗੀਤਕਾਰਾਂ ਦਾ ਵੀ ਯੋਗਦਾਨ ਆ। ਕਿਉਂਕਿ ਮੈਂ ਸੁਣਦਾ ਵੀ ਮੇਰੇ ਕੋਲੇ ਗੁਲਾਬ ਤਾਂ ਦੇਣ ਨੂੰ ਹੈ ਨਹੀਂ, ਰੌਂਦ ਦੇਣ ਨੂੰ ਨੇ, ਨਸ਼ਿਆਂ ਨੂੰ ਪ੍ਰਮੋਟ ਕਰਨ ਵਾਲੇ ਗੀਤ ਨੇ, ਗੈਂਗਸਟਰਵਾਦ ਨੂੰ ਪ੍ਰਮੋਟ ਕਰਨ ਵਾਲੇ ਗੀਤ ਨੇ। ਜੇ ਸਾਡੇ ਛੋਟੇ ਛੋਟੇ ਬੱਚੇ ਉਹ ਗੀਤ ਸੁਣਨਗੇ ਤਾਂ ਉਹਨਾਂ ਦਾ ਕਰੈਕਟਰ ਉਹੋ ਜਿਹਾ ਬਿਲਟ ਹੋਊਗਾ। ਇਸ ਲਈ ਸਾਨੂੰ ਆਪਣੀਆਂ ਵਡਮੁੱਲੀਆਂ ਵਿਰਾਸਤੀ ਕਲਾਵਾਂ ਦੇ ਨਾਲ ਜੁੜਨਾ ਚਾਹੀਦਾ, ਜਿਹਦੇ ਵਿੱਚ ਬਹੁਤ ਵੱਡਾ ਸਾਨੂੰ ਸਕੂਨ ਵੀ ਮਿਲਦਾ। ਜਿਹੜਾ ਅੱਜ ਕੱਲ੍ਹ ਦਾ ਸ਼ੋਰ ਸ਼ਰਾਬਾ ਵਾਲਾ ਯੁੱਗ ਆ, ਉਸ ਦੇ ਵਿੱਚ ਢੱਡ ਸਾਰੰਗੀ, ਤੂੰਬੇ, ਲੰਗੋਜੇ ਦਾ ਜਿਹੜਾ ਮਿੱਠਾ ਸੰਗੀਤ ਆ, ਸਾਡੇ ਕੰਨਾਂ ਨੂੰ ਆਰਾਮ ਵੀ ਦਿੰਦਾ, ਮਨ ਨੂੰ ਸ਼ਾਂਤੀ ਦਿੰਦਾ, ਸਕੂਨ ਦਿੰਦਾ ਇਸ ਦੌੜ ਭੱਜ ਵਾਲੀ ਜ਼ਿੰਦਗੀ 'ਚ।
ਨਵੇਂ ਯੁੱਗ ਦੇ ਗਾਇਕਾਂ ਨੂੰ ਕੀ ਸੁਨੇਹਾ ਤੁਹਾਡੇ ਵੱਲੋਂ?
ਦੇਖੋ ਜੀ, ਅਸੀਂ ਤਾਂ ਆਪ ਕੋਈ ਐਡੇ ਵੱਡੇ ਕੋਈ ਕਲਾਕਾਰ ਤਾਂ ਨਹੀਂ, ਅਸੀਂ ਤਾਂ ਇੱਕ ਵਿਰਾਸਤੀ ਗਾਇਕੀ ਦੀ ਪਹਿਰੇਦਾਰੀ ਕਰਨ ਲੱਗੇ ਹਾਂ। ਮੈਂ ਬੇਨਤੀ ਕਰਦਾ ਵੀ ਵਧੀਆ ਗੀਤ ਗਾ ਕੇ ਵੀ ਤੁਸੀਂ ਜਿਹੜਾ ਪ੍ਰਮੋਟ ਹੋ ਸਕਦੇ ਹੋ। ਉਹਦੀਆਂ ਬਹੁਤ ਵੱਡੀਆਂ ਉਦਾਹਰਨਾਂ ਨੇ। ਹਰਭਜਨ ਮਾਨ ਸਾਹਿਬ ਨੇ, ਉਹਨਾਂ ਨੇ ਸਦਾ ਵਧੀਆ ਗਾਇਆ ਤੇ ਇਸੇ ਤਰ੍ਹਾਂ ਗੁਰਦਾਸ ਮਾਨ ਸਾਹਿਬ ਨੇ ਵੀ ਚੰਗਾ ਗਾਇਆ। ਇਸੇ ਤਰ੍ਹਾਂ ਬਹੁਤ ਸਾਰੇ ਲੰਬੇ ਚੌੜੇ ਨਾਵਾਂ ਦੀ ਲਿਸਟ ਆ, ਜਿਨ੍ਹਾਂ ਨੇ ਵਧੀਆ ਮੈਸੇਜ ਵਾਲੇ ਗੀਤ ਗਾਏ ਨੇ, ਵਧੀਆ ਸੇਧ ਦੇਣ ਵਾਲੇ ਗੀਤ ਗਾਏ ਨੇ। ਉਸ ਲਈ ਸਾਨੂੰ ਚਾਹੀਦਾ ਵੀ ਅਸੀਂ ਚੰਗਾ ਕਰੈਕਟਰ ਜਿਹਨਾਂ ਨਾਲ ਸਾਡੀਆਂ ਆਉਣ ਵਾਲੀਆਂ ਨਸਲਾਂ ਦਾ ਬਿਲਟ ਹੋਵੇ, ਉਹੋ ਜਿਹੇ ਗੀਤ ਲੋਕਾਂ ਤੱਕ ਪਹੁੰਚਦੇ ਕਰੀਏ।
ਇਹ ਸਨ ਨਵਜੋਤ ਸਿੰਘ ਜਰਗ। ਸੋ ਜਰਗ ਦੇ ਮੇਲੇ ਤੇ ਪਹੁੰਚੇ ਹੋਏ ਪੁਰਾਤਨ ਵਿਰਸੇ ਨਾਲ ਜਿੰਨੇ ਵੀ ਗਵੱਈਏ ਪਹੁੰਚੇ ਨੇ, ਮੈਂ ਆਪਣੇ ਵੱਲੋਂ ਔਰ ਮੇਰਾ ਪਿੰਡ ਮੇਰੀ ਸ਼ਾਨ AMBEDKAR MISSION CHANNEL ਵੱਲੋਂ ਇੱਕ ਵਾਰ ਫੇਰ ਆਪ ਸਭ ਦਾ ਹਾਰਦਿਕ ਸਵਾਗਤ ਹੈ। ਸੋ ਮਿਲਦੇ ਹਾਂ ਅਗਲੇ ਮੇਲੇ ਨੂੰ 1 ਅਪ੍ਰੈਲ, ਦਿਨ ਮੰਗਲਵਾਰ।